ਆ ਨਾਲ ਤੁਹਾਡੇ ਗੋਇੰਦਵਾਲ ਸਾਹਿਬ ਹੈ, ਇੱਥੇ ਥਰਮਲ ਪਲਾਂਟ ਸੀ ਜੀਵੀਕੇ ਕੰਪਨੀ ਦਾ ਪ੍ਰਾਈਵੇਟ, ਉਹ ਕਹਿੰਦੇ ਵੇਚਣਾ। ਅਸੀਂ ਬਿਜਲੀ ਬੋਰਡ ਨਾਲ ਗੱਲ ਕੀਤੀ ਸੀ ਕਿ ਖਰੀਦਣਾ ਫਿਰ ਆਪਾਂ ਨੇ। ਉਹ ਕਹਿੰਦੇ ਸਰਕਾਰ ਤਾਂ ਵੇਚਦੀ ਹੁੰਦੀ ਹੈ, ਸਰਕਾਰ ਤਾਂ ਆਪਦੇ ਅਦਾਰੇ ਜਿਹੜੇ ਨੇ ਉਹਨਾਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀ ਹੈ। ਮੈਂ ਕਿਹਾ ਨਹੀਂ, ਆਪਾਂ ਉਲਟੀ ਗੰਗਾ ਬਹਾਉਣੀ ਹੈ, ਖਰੀਦਾਂਗੇ। ਵੀਰੋ, ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਨ ਵਾਲਾ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਚ, ਦੋ ਕਰੋੜ ਰੁਪਇਆ ਇੱਕ ਮੈਗਾਵਾਟ ਦਾ ਖਰਚਾ ਪੈਂਦਾ। ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੁਣ ਤੱਕ ਬਿਜਲੀ ਦੇ ਇਤਿਹਾਸ 'ਚ ਉਹ ਖਰੀਦਿਆ ਆਪਾਂ ਨੇ। ਤੇ ਪਹਿਲਾਂ ਉਹਦਾ ਨਾਂ ਸੀ ਜੀਵੀਕੇ ਥਰਮਲ ਪਲਾਂਟ, ਹੁਣ ਉਹਦਾ ਨਾਂ ਰੱਖਿਆ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ ਹੈ, ਜਿੱਥੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀ। ਆ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਮੰਗਦੇ, ਉਹਨਾਂ ਨੂੰ ਸ਼ਾਇਦ ਇਹ ਗੱਲ ਪਤਾ ਨਹੀਂ ਹੋਣੀ, ਨਹੀਂ ਤਾਂ ਫਿਰ ਪਹਿਲਾਂ ਵੀ ਰੱਖ ਦਿੰਦੇ। ਤੁਸੀਂ ਕੁਦਰਤ ਦੇਖੋ, ਸੰਜੋਗ ਦੇਖੋ, ਵਕਤ ਦੇਖੋ। ਵਕਤ ਬਹੁਤ ਵੱਡੀ ਚੀਜ਼ ਹੈ ਜੀ, ਟਾਈਮ। ਇਹ ਵਕਤ ਭਿਖਾਰੀਆਂ ਤੋਂ ਭਿਖਾਰੀਆਂ ਤੋਂ ਰਾਜ ਤੇ ਬਿਠਾ ਦਿੰਦਾ ਹੈ, ਇਹ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ। ਇਹ ਵਕਤ ਬਹੁਤ ਵੱਡੀ ਚੀਜ਼ ਹੈ। ਜਦੋਂ ਜੀਵੀਕੇ ਥਰਮਲ ਪਲਾਂਟ ਬਣਿਆ ਨਾ, ਉਦਘਾਟਨ ਕਰਨਾ ਸੀ ਜਦੋਂ, ਉਦੋਂ ਅਕਾਲੀ ਦਲ ਦੀ ਸਰਕਾਰ ਸੀ। ਕਲਾਕਾਰ ਦੇ ਤੌਰ ਤੇ ਮੈਂ ਇੱਥੇ ਪ੍ਰੋਗਰਾਮ ਕਰਨ ਆਇਆ ਸੀ। ਜੀਵੀਕੇ ਥਰਮਲ ਪਲਾਂਟ ਜਿੱਦੇ ਉਦਘਾਟਨ ਕੀਤਾ, ਸੁਖਬੀਰ ਬਾਦਲ ਨੇ ਫੀਤਾ ਕੱਟਿਆ ਸੀ, ਅਸੀਂ ਉਦੋਂ ਪ੍ਰੋਗਰਾਮ ਕੀਤਾ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਕੀ ਪਤਾ ਸੀ ਇਸੇ ਨੂੰ ਅਸੀਂ ਖਰੀਦਾਂਗੇ ਬਾਅਦ ਚ ਆਪ ਹੀ ਸਾਈਨ ਕਰਕੇ। ਕੁਦਰਤ ਹੈ, ਕਈ ਵਾਰੀ ਦਿਖਾ ਆਂਦੀ ਹੈ, ਵਿਧੀਆਂ ਬਣਾ ਆਂਦੀ ਹੈ, ਲੈ ਜਾਂਦੀ ਹੈ ਉੱਥੇ ਕੁਦਰਤ ਵੀ ਭਾਈ ਦੇਖ ਲੈ, ਇਹ ਬਾਅਦ ਚ ਤੇਥੋਂ ਹੀ ਕਰਾਉਣਾ ਕੰਮ। ਸੋ ਵੀਰੋ, ਨੌਕਰੀਆਂ ਦੀ ਗੱਲ ਤੇ ਆ ਜਾਂਦੇ ਆ। ਹੁਣ ਤੱਕ ਅਠਵੰਜਾ ਹਜ਼ਾਰ ਨੌ ਸੌ ਬਾਹਠ ਨੌਕਰੀਆਂ ਦੇ ਚੁੱਕੇ ਆ ਜੀ। ਕੱਲ ਪਰਸੋਂ ਪਰਸੋਂ ਇੱਕੀ ਸੌ ਛੇ ਲਾਈਨਮੈਨਾਂ ਨੂੰ ਨੌਕਰੀ ਦਿੱਤੀ ਹੈ ਜੀ। ਅੰਮ੍ਰਿਤਸਰ ਹੀ ਬੁਲਾਏ ਸੀਗੇ, ਨਿਯੁਕਤੀ ਪੱਤਰ ਦਿੱਤਾ, ਨਾਲੇ ਮੱਥਾ ਟੇਕ ਗਏ। ਅਠਵੰਜਾ ਹਜ਼ਾਰ ਨੌ ਸੌ ਬਾਹਠ ਹੋ ਗਏ ਜੀ ਹੁਣ ਸਰਕਾਰੀ ਨੌਕਰੀਆਂ, ਬਿਨਾਂ ਕਿਸੇ ਪੈਸਿਆਂ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਪੜੋ, ਨੰਬਰ ਲਓ, ਸਰਕਾਰ ਦੀ ਈਮੇਲ ਆਊ, ਸਰਕਾਰ ਦਾ ਤੁਹਾਨੂੰ ਸੁਨੇਹਾ ਆਊਗਾ ਕਿ ਭਾਈ ਆ ਜਾ। ਔਰ ਕੱਲੇ ਕੱਲੀ ਲਿਸਟ ਪਈ ਹੈ ਸਾਡੇ ਕੋਲੇ।